11 ਤਰੀਕ ਦੀ ਘਟਨਾ ਸਪਲੈਂਡਰ, 11 ਤਰੀਕ ਦੀ ਘਟਨਾ, ਸਪਲੈਂਡਰ ਮੋਟਰਸਾਈਕਲ ਹੀ PB 06 J 4419 ਉਹਦਾ ਨੰਬਰ ਹੈ। ਕਾਹਨੂੰਵਾਨ ਚੌਂਕ ਪ੍ਰੈਸ ਦੇ ਦਫ਼ਤਰ ਦੇ ਬਿਲਕੁਲ ਬਾਹਰ, ਇੱਧਰੋਂ ਰੋਹ ਦਾ ਲਾਂਦਾ ਵੇਲਣਾ, ਇੱਧਰੋਂ ਗੋਲ ਗੱਪਿਆਂ ਦੀ ਰੇਹੜੀ ਲਾਂਦਾ, ਵਿੱਚ ਇੱਕ ਕਾਰ ਲੱਗੀ ਸੀ। ਤਕਰੀਬਨ ਸਾਰੇ ਪ੍ਰੈਸ ਵਾਲਿਆਂ ਦੇ ਮੋਟਰਸਾਈਕਲ ਉੱਥੇ ਹੀ ਲੱਗੇ ਹੁੰਦੇ ਆ। ਉੱਥੇ ਮੈਂ ਸਵੇਰੇ 11 ਕੁ ਵਜੇ ਨਾਲ ਆਇਆ, ਉੱਥੋਂ ਮੈਂ ਬਾਈ ਬੱਸ ਸਠਿਆਲੀ ਜਾਣਾ ਸੀ ਤੇ ਜਦੋਂ ਸ਼ਾਮ ਨੂੰ ਵਾਪਸ ਆ ਕੇ ਵੇਖਿਆ 8:15 ਵਜੇ ਉੱਥੇ ਮੋਟਰਸਾਈਕਲ ਨਹੀਂ ਸੀ। ਆਸੇ ਪਾਸੇ ਅਸੀਂ ਵੇਖਿਆ, ਮੋਟਰਸਾਈਕਲ ਉੱਥੇ ਮੈਨੂੰ ਨਹੀਂ ਲੱਭਾ। ਤੁਰੰਤ ਅਸੀਂ ਥਾਣੇ ਗਏ ਆ, ਉੱਥੇ ਕੰਪਲੇਂਟ ਲਿਖਵਾਤੀ ਆ। ਅੱਜ 13 ਤਰੀਕ ਹੋ ਗਈ ਆ। ਮੈਂ ਪਤਾ ਕਰਨ ਗਿਆ ਸੀ ਥਾਣੇ ਕਿ ਕਿੱਥੋਂ ਤੱਕ ਕੀ ਪੋਜੀਸ਼ਨ ਆ। ਉੱਥੋਂ ਨੰਬਰ ਲੈ ਕੇ ਮੈਂ ਐਸਆਈ ਨੂੰ ਫੋਨ ਕੀਤਾ। ਉਹ ਏਐਸਆਈ ਦਾ ਕਹਿਣਾ ਮਹਿੰਦਰਪਾਲ ਦਾ ਕਿ ਮੇਰੇ ਕੋਲ ਅਜੇ ਤੱਕ ਕੰਪਲੇਂਟ ਹੀ ਨਹੀਂ ਪਹੁੰਚੀ। ਸੋ ਮੈਂ ਉਹਨਾਂ ਨੂੰ WhatsApp ਜਿਹੜੀ ਕਾਪੀ ਉੱਥੋਂ ਲਈ ਸੀ, ਮੈਂ ਉਹਨਾਂ ਨੂੰ WhatsApp ਤੇ ਪਾਤੀ ਆ। ਤੇ ਬਾਕੀ ਮੇਰੀ ਤੇ ਅਪੀਲ ਹੈਗੀ ਆ ਪੁਲਿਸ ਪ੍ਰਸ਼ਾਸਨ ਨੂੰ ਕਿ ਇਹਨੂੰ ਥੋੜ੍ਹਾ ਗੰਭੀਰਤਾ ਨਾਲ ਲੈ ਕੇ ਤੇ ਮੇਰੇ ਮੋਟਰਸਾਈਕਲ ਦੀ ਭਾਲ ਕੀਤੀ ਜਾਏ, ਮੇਰਾ ਮੋਟਰਸਾਈਕਲ ਜਿਹੜਾ ਵਾਪਸ ਕੀਤਾ ਜਾਏ। ਕਾਲੇ ਰੰਗ ਦਾ ਮੋਟਰਸਾਈਕਲ ਆ, ਕਾਹਨੂੰਵਾਨ ਚੌਂਕ ਪ੍ਰੈਸ ਦੇ ਬਾਹਰੋਂ, ਦਫ਼ਤਰ ਦੇ ਬਾਹਰੋਂ ਹੀ ਵੇਖੋ ਕਿੰਨੀ ਹਿੰਮਤ ਹੈਗੀ ਆ ਬੰਦੇ ਦੀ, ਚੋਰ ਦੀ, ਕਿ ਉਹ ਪ੍ਰੈਸ ਦੇ ਦਫ਼ਤਰੋਂ ਬਾਹਰੋਂ ਮੋਟਰਸਾਈਕਲ ਲੈ ਗਿਆ ਇੱਕ ਪ੍ਰੈਸ ਵਾਲੇ ਦਾ। ਵੇਖੋ ਜੀ, ਅਸੀਂ ਲੋਕਾਂ ਦੀਆਂ ਖਬਰਾਂ ਲਾਉਣ ਡੇ ਆ, ਸਾਨੂੰ ਆਪਣੀਆਂ ਖਬਰਾਂ ਆਪ ਲਾਉਣੇ ਪੈਣ ਡੀਆਂ। ਵੇਖੋ ਕੀ ਹਾਲਾਤ ਨੇ। ਸੋ ਮੇਰੀ ਬੇਨਤੀ ਹੈ ਪੁਲਿਸ ਪ੍ਰਸ਼ਾਸਨ ਨੂੰ ਕਿ ਇਹਨੂੰ ਥੋੜ੍ਹਾ ਗੰਭੀਰਤਾ ਨਾਲ ਲਿਆ ਜਾਵੇ ਤੇ ਮੋਟਰਸਾਈਕਲ ਜਿਹੜਾ ਲੱਭਿਆ ਗਿਆ। ਇਸ ਸੰਬੰਧ ਦੇ ਵਿੱਚ ਅਸੀਂ ਕਪਤਾਨ ਨੂੰ ਵੀ ਮਿਲਾਂਗੇ, ਐਸਐਸਪੀ ਗੁਰਦਾਸਪੁਰ ਸ਼੍ਰੀ ਅਦਿੱਤਿਆ ਨੂੰ ਮਿਲਾਂਗੇ, ਤੋ ਉਹਨਾਂ ਨੂੰ ਵੀ ਬੇਨਤੀ ਕਰਾਂਗੇ, ਅਪੀਲ ਕਰਾਂਗੇ ਕਿ ਪਲੀਜ਼ ਜਿਹੜੀ ਆ ਥੋੜ੍ਹਾ ਜਿਹਾ ਇਹਨੂੰ ਗੰਭੀਰਤਾ ਨਾਲ ਲੈ ਕੇ ਤੇ ਸਾਡੀ ਜਿਹੜੀ ਚੀਜ਼ ਆ ਉਹਦੀ ਭਾਲ ਕੀਤੀ ਜਾਵੇ।